ਆ ਸੰਗਤ ਜਿੰਨੀ ਬੈਠੀ ਇਹਨਾਂ ਤੋਂ ਤਾੜੀਆਂ ਮਰਵਾ ਕੇ ਪੁੱਛ ਲੈ ਵੀ ਆਹ ਮੈਚ ਦਾ ਆਨੰਦ ਲੈਣਾ ਚਾਹੁੰਦੇ ਹੋ? ਨਜ਼ਾਰਾ ਜਿਹਾ ਨਹੀਂ ਆਇਆ। ਉਹ ਮੈਚ ਕਿੱਦਾਂ ਲੱਗੂ Pharwahi ਵਾਲਿਓ? ਹੁਣ ਹੁਣ ਪਟਾਕੇ ਪੈਣੇ ਕਾਕੇ ਖਹਿਣੇ। ਮੰਗੀ ਦੇ ਦੋ ਜਫੇ ਗਿਆਰਾਂ ਸੌ ਦੇ ਸਾਡੇ ਬਿੱਲੇ ਬਣੀਓ ਅਨਾਉਂਸਮੈਂਟ ਹੋ ਚੁੱਕੀ ਹੈ। ਲੈ ਵੀ ਬਿੱਲਿਆ, ਮੈਚ ਪਿਛਲੇ ਚੋਂ ਕੌਣ ਜੇਤੂ ਰਿਹਾ ਉਹ ਦੱਸੀ ਪਹਿਲਾਂ।
ਜਿਹੜਾ ਇਸ ਤੋਂ ਪਹਿਲਾਂ ਮੈਚ ਹੋਇਆ ਬਾਈ ਨੋਟ ਕਰਿਓ, ਉਹ ਮੈਚ ਦੇ ਵਿੱਚੋਂ ਇੱਕ ਪੁਆਇੰਟ ਦਾ ਜਿਹੜਾ ਥੋੜਾ ਰੌਲਾ ਗੋਲਾ ਜਲਦੀ ਕਲੀਅਰ ਕਰਦੇ ਆ।
ਉਧਰ ਸ਼ੇਰਗਿੱਲ ਜੀ, ਸਾਡੇ ਭਰਾ ਕੌਰ ਸਿੰਘ ਜੀ ਸ਼ੇਰਗਿੱਲ, ਉਹਨਾਂ ਦੇ ਪਰਿਵਾਰ ਦਾ ਸਨਮਾਨ ਕੀਤਾ ਗਿਆ।
ਲਓ
ਬਾਈ ਗੱਲ ਸੁਣੋ, ਹੁਣ ਪਿੰਡ ਵਾਲਿਆਂ ਦਾ ਮੈਚ। ਮੰਨੇ ਦੇ ਇੱਕ ਜੱਫੇ ਦਾ ਰੋਮੀ ਦਿਓਲ ਆਮਣਾ ਆਸਟ੍ਰੇਲੀਆ, ਉਹਨਾਂ ਵੱਲੋਂ ਗਿਆਰਾਂ ਸੌ ਰੁਪਏ। ਸੇਮਾ ਸਾਊਂਡ ਵਾਲਾ ਕਹਿੰਦਾ ਜਿੰਨੇ ਵੀ ਤੁਸੀਂ ਜੱਫੇ ਲਾਉਂਗੇ, ਸਾਡਾ ਭਰਾ ਮੰਗੀ ਦਾ ਮਾਸੜ ਉਹ ਕਹਿੰਦਾ ਵੀ ਪੰਜ ਡਾਲਰ ਹੋਣਗੇ ਸਾਡੇ ਵੱਲੋਂ।
ਹੈਲੋ ਕਾਂਤੀ ਵੀਰੇ, ਇੱਕ ਇੱਕੋ ਮਿੰਟ। ਆਹ ਮੈਚ ਦੇ ਵਿੱਚੋਂ ਜਿਹੜੀ ਟੀਮ ਦੇ ਪਹਿਲਾਂ ਸਾਢੇ ਪੰਦਰਾਂ ਹੋ ਗਏ ਜਾਂ ਜਿਹੜੀ ਟੀਮ ਦੇ ਸੋਲਾਂ ਪੁਆਇੰਟ ਹੋ ਗਏ, ਉਹ ਜੇਤੂ ਮੰਨੀ ਜਾਊਗੀ। ਲੱਖੀ ਦੇ ਨਾਲ ਆ ਕਾਂਤੀ ਜੀ, ਆਹ ਮੈਚ ਦੀ ਕਮੈਂਟਰੀ ਤੁਸੀਂ ਨਿਭਾ ਰਹੇ ਹੋ ਬਾਈ ਲੱਖੀ ਦੇ ਨਾਲ।
ਮੈਂ ਕਿਹੜਾ ਬੋਲ ਦੇਣਾ ਕੋਈ ਨਾ। ਮੰਨਾ ਦਿਓਲ ਆਪਣਾ ਮੰਨੇ ਦੇ ਲਈ ਹਰ ਇੱਕ ਜੱਫਾ ਗਿਆਰਾਂ ਸੌ, ਰੋਮੀ ਦਿਓਲ ਤੇ ਆਮਣਾ ਆਸਟ੍ਰੇਲੀਆ। ਸੇਮੀ ਸਾਊਂਡ ਵਾਲਾ ਕਹਿੰਦਾ ਵੀ ਜਿੰਨੇ ਮਰਜ਼ੀ ਜੱਫੇ ਲਾ ਦਿਓ, ਹਰ ਇੱਕ ਜੱਫੇ ਦੇ ਪੰਜ ਡਾਲਰ।
ਇਹ ਪਹਿਲੀ ਰੇਡ ਨਿੰਮਾ ਪਿਰਤਬਾਲ ਤੇ ਸਾਡੇ ਲੱਖੀ ਬਣਿਓ ਜੱਸੇ ਦੇ ਹਰ ਇੱਕ ਜੱਫੇ ਤੇ ਇਕੱਤੀ ਸੌ ਹੋਣਾ। ਲੈ ਵੀ ਬਿੱਲਿਆ ਖੜ ਕੇ ਵੇਖ ਆਨੰਦ ਮਾਣ ਕਰਾਂ। ਉਧਰ ਕਾਂਤੀ ਨੇ ਕਰ ਰਹੀ ਐਡਜਸਟਮੈਂਟ। ਪਹਿਲਾ ਜੱਫਾ ਕਿਹਨੇ ਲਾਤਾ? ਇਹ ਆ ਨੌਜਵਾਨ ਮੰਗੀ, ਮੰਗੀ ਹੈ ਮੇਰੇ ਵੀਰੋ।
ਆਓ ਮੰਗੀ ਉਧਰ ਬਾਈ ਇਹ ਜੱਸਾਂ ਜੱਫਾ ਲਾਂਦਾ ਗੋਲੂ ਬਾਣੀਆਂ, ਉਹ ਕਹਿੰਦਾ ਵੀ ਇਕੱਤੀ ਸੌ ਦੇ ਦੋ ਜੱਫੇ ਹੋਣਗੇ ਤੇ ਨਾਲ ਚਾਂਦੀ ਦੀ ਚੈਨ।
ਬਾਈ ਇੱਕ ਨਾ ਮੇਰੀ ਬੇਨਤੀ ਹੈ ਬਾਈ, ਉਧਰ ਕਾਂਤੀ ਪੈਸੇ ਬੋਲੂ ਹਰੇਕ ਕੌਡੀ ਤੋਂ ਬਾਅਦ, ਤੇ ਮੇਰੀ ਬੇਨਤੀ ਉਧਰ ਲਵਾ ਲਿਓ, ਮੈਂ ਇਧਰੋਂ ਕੌਡੀ ਬੋਲ ਦਈਏ। ਲਓ ਸਾਹਮਣੇ KABADDI, ਇੱਕ ਪਾਸੇ ਰੇਸ਼ਮ, ਇੱਧਰ ਜੱਫਾ, ਇੱਧਰ ਜੱਫਾ। ਉਹ KABADDI ਦੇ ਮੈਦਾਨ ਦੇ ਵਿੱਚ ਇੱਕ ਪਾਸੇ ਡੇਢ ਵਾਲਾ, ਇੱਕ ਪਾਸੇ ਇੱਕ ਵਾਲਾ ਜੱਫਾ, ਜੱਫੇ ਦੇ ਜੱਫਾ Pharwahi ਵਾਲਿਓ।
ਠਾ ਜੱਫਾ ਠਾ ਜੱਫਾ।
ਆਹ ਕੌਡੀ ਪੈਂਦੀ ਕਾਂਤੀ, ਪੈਸੇ ਬੋਲਦੇ ਬਾਈ।
ਲਓ ਉਧਰਲੇ ਪਾਸੇ ਸੀਪਾ ਪ੍ਰਧਾਨ ਸਾਡਾ ਭਰਾ ਕਹਿੰਦਾ ਵੀ ਹਰ ਇੱਕ ਜੱਫਾ Pharwahi ਵਾਲਿਆਂ ਦਾ ਗਿਆਰਾਂ ਸੌ ਰੁਪਏ ਦਾ। ਸੇਮੀ ਸਾਊਂਡ ਵਾਲਾ ਕਹਿੰਦਾ ਦੋ ਲਾ ਦੋ ਤਾਂ ਮੈਂ ਪੰਜ ਡਾਲਰ ਦੇ ਦੂੰ, ਪਰ ਮੰਗੀ ਆਓ ਮੰਗੀ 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 ਆਓ ਜੇ ਜੱਸਾਂ ਜੱਫਾ ਲਾ ਦੂ, ਗੋਲੂ ਆੜਦੀਆ ਕਹਿੰਦਾ ਇਕੱਤੀ ਸੌ ਤੇ ਚਾਂਦੀ ਦੀ ਚੈਨ।
ਲੈ ਵੀ ਕਾਂਤੀ, ਜਦੋਂ ਇਧਰੋਂ ਕੌਡੀ ਪਊਗੀ ਉਦੋਂ ਤੂੰ ਪੈਸੇ ਬੋਲਣੇ ਆ, ਜੇ ਰੇਡਰ ਤੇ ਲਾਉਣੇ ਆ ਫੇਰ ਬੋਲਣੇ ਆ। ਇਹ ਗੁਰਵਿੰਦਰਾ ਧਿਆਨ ਦੇਈ। ਲਓ KABADDI ਫੇਰ ਅਗਲਾ ਮੈਚ ਬਸ਼ੋਣਾ ਤੇ ਢੰਡੋਲੀ, ਇਹ ਟੀਮਾਂ ਗਰਾਊਂਡ ਦੇ ਨੇੜੇ ਆ ਜਾਣ। ਆਏ Pharwahi ਵਾਲਾ KABADDI KABADDI ਕਰ ਰਿਹਾ। ਇੱਕ ਪਾਸੇ ਜਾਫੀ ਵੀ ਬੜਾ ਤੇਜ਼, ਬੜਾ ਤਿੱਖਾ, ਆ ਟੱਕਰ ਵੱਡੀ ਆ। ਮੇਲਾ Pharwahi ਚੱਲਦਾ, ਮੁੰਡੇ ਖੇਡਦੇ KABADDI ਆ। ਓਏ ਟੱਕਰ ਵੱਡੀ, ਮੇਲਾ Pharwahi ਚੱਲਦਾ।
ਆਓ ਚੱਲਦੀ KABADDI ਹੈ। ਜੋਧਾ ਕੈਨੇਡਾ, ਚਰਨਜੀਤ ਬੈਲਜੀਅਮ, ਮੀਤਾ ਬੈਲਜੀਅਮ, ਡਾਕਟਰ ਜੱਗਾ ਸਾਡਾ ਵੀਰ। ਮਾਓ ਮਾਣ ਕਰਦੇ ਆ ਬੱਚਿਆਂ ਦੇ। ਆਓ ਮੇਰੇ ਮਿੱਤਰੋ, ਦੇਖੋ ਮੰਗੀ, ਦੇਖੋ ਨੌਜਵਾਨ ਮੰਨਿਆ, ਦੇਖੋ ਅਮਣਿਆ, ਆਓ ਦੇਖੋ ਅਮਣਿਆ ਮੋੜ ਵਾਲਾ ਜੱਗੀ ਭਲਵਾਨ। ਆਓ ਜਾਂਦਾ ਜੱਟ ਮੁੱਕਦਾ।
ਕੰਤੀ ਖਰਜਾ ਖਰਜਾ ਐਲਾਨ ਸੁਣ ਓਏ ਪਿੰਡ ਵਾਲਿਓ, ਐਲਾਨ ਸੁਣਿਓ। ਜੇ ਅੱਜ ਪਿੰਡ ਵਾਲੇ ਫਸਟ ਜਾਂ ਸੈਕੰਡ ਆਉਂਦੇ ਆ, ਮੀਤਾ ਬੈਲਜੀਅਮ ਤੇ ਚਰਨਜੀਤ ਬਾਈ ਕਹਿੰਦੇ ਸਾਰੇ ਮੁੰਡਿਆਂ ਨੂੰ ਮੋਟਰਸਾਈਕਲ ਅਗਲੇ ਸਾਲ, ਅਗਲੇ ਸਾਲ ਜੇ ਅੱਜ ਇਹ ਫਸਟ ਸੈਕੰਡ ਆਉਂਦੇ ਆ ਕੰਤੀ, ਮੋਟਰਸਾਈਕਲ।
ਏ ਵਾਹ ਜੀ ਵਾਹ, ਸਾਰੇ ਪਲੇਅਰਾਂ ਨੂੰ ਜੀ ਕਿਆ ਬਾਤ ਹੈ, ਬੋਲੇ ਸੋਹਣਿਆ।
ਹਾਂਜੀ, ਇਹ ਆ ਜਿਗਰੇ ਦੀ ਗੱਲ,
ਇਹਨੂੰ ਇਹਨੂੰ ਕਹਿੰਦੇ ਆ ਐਲਾਨ ਕਰਵਾਉਣਾ।
ਇਹਨੂੰ ਕਹਿੰਦੇ ਆ ਜਿਗਰਾ ਕਰਨਾ, ਇਹਨੂੰ ਕਹਿੰਦੇ ਆ ਪਿੰਡ ਦੇ ਪਲੇਅਰਾਂ ਲਈ ਖੜਨਾ, ਇਹਨੂੰ ਕਹਿੰਦੇ ਆ KABADDI ਲਈ ਖੜਨਾ।
ਏ ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਆਓ ਬੱਲੇ ਬੱਲੇ, ਆਓ ਸਦਕੇ ਹੀਰਾ ਸਿੰਘ ਜੀ ਸ਼ੇਰਗਿੱਲ ਕਹਿੰਦੇ ਵੀ ਇਕੱਤੀ ਸੌ ਰੁਪਇਆ ਦੇ ਆ ਮੁੰਡੇ ਨੂੰ।
ਲੈ ਵੀ ਖੜੀ ਕਰਾਂ ਐਲਾਨ ਸੁਣੀ ਗਿਆ।
ਇਕੱਤੀ ਸੌ।
ਲੈ ਵੀ ਗੁਰਵਿੰਦਰਾ, ਇਹ ਤੋਂ ਬਾਅਦ ਕੈਂਪ ਲਾ ਲਿਓ। ਕੈਂਪ ਦਾ ਜਿੰਨਾ ਖਰਚਾ ਹੋਵੇਗਾ ਸ਼ੈਣੀ ਭੋਗੀ ਵਾਲ ਕਹਿੰਦਾ ਵੀ ਮੇਰੇ ਬੰਨਿਓ ਕੀਤਾ ਜਾਵੇਗਾ। ਕਰੀ ਤਾੜੀਆਂ ਜ਼ੋਰਦਾਰ ਮਾਰ ਦਿਓ।
ਬੋਲੇ ਸੋ ਨਿਹਾਲ।
ਲੋ KABADDI ਖੇਡ ਮੈਦਾਨ ਦੇ ਵਿੱਚ ਵੇਖਦੇ ਆ, ਲੱਗਾ ਪਿਆ ਜ਼ੋਰ ਹੈ।
ਕਿਆ ਬਾਤ ਹੈ,
ਸਦਕੇ ਮੁੰਡਿਆ ਤੇਰੇ।
ਹਾਏ ਹਾਏ ਓਏ ਸਦਕੇ,
ਇੱਕ ਮਿੰਟ ਖੜੀ। ਉਹ ਪਿੰਡ ਵਾਲਿਓ ਕਿੰਨਾ ਕੁ ਨਜ਼ਾਰਾ ਆਉਂਦਾ ਫਿਰ।
ਵਾਹ। ਉਧਰ ਮੰਗੀ ਦਿਓਲ, ਮੰਗੀ ਦੇ ਲਈ ਭਾਈ ਰੋਮੀ ਦਿਓਲ ਦੇ ਆਮਣਾ ਕਹਿੰਦਾ ਵੀ ਸਾਡੇ ਵੱਲੋਂ ਵੱਡੇ ਮਾਨ ਸਨਮਾਨ ਹੈ, ਪਰ ਮੈਨੂੰ ਲੱਗਦਾ ਏ ਉਹ ਮੁੰਡਾ ਕਹਿੰਦੇ ਆਮਣਾ, ਆਮਣਾ ਕੁਮਾਰ ਕਲ ਗਿਆ। ਹੀਰਾ ਸਿੰਘ ਜੀ ਸ਼ੇਰਗਿੱਲ ਵੱਲੋਂ ਇਕੱਤੀ ਸੌ, ਪਰ ਮੌੜਾਂ ਵਾਲਾ ਆਓ ਗਿਆ, ਮੌੜਾਂ ਵਾਲਾ ਲੱਖੀ ਆਓ ਗਿਆ, ਆਓ ਗਿਆ ਜੋਧਾ ਬਾਈ ਹੈ। ਉਧਰ ਮੈਂ ਦੇਖਦਾ ਨਾਲ ਵੀ ਮੀਤਾ ਬੈਲਜੀਅਮ, ਚਰਨਜੀਤ ਬੈਲਜੀਅਮ ਤੇ ਡਾਕਟਰ ਜੱਗਾ ਸਰਪੰਚ ਹੈ। ਗੱਲਾਂ ਹੁੰਦੀਆਂ, ਲੱਖੀ ਆ ਗਿਆ ਰਾਣਾ।
ਰਾਣਾ ਬੜਾ ਇਹ ਸਿਆਣਾ ਮੋਟਰਸਾਈਕਲ ਬੋਲੇ ਚਰਨਜੀਤ ਸਿੰਘ ਇੱਥੇ ਕੰਮ ਆਉਂਦੇ ਆ। ਆ ਦੇਖ ਆ ਮੁੰਡੇ ਕਹਿੰਦੇ ਹਿੰਮਤ ਦੇ ਨਾਲ ਖੇਡਦੇ ਆ। ਚਰਨਜੀਤ ਬਾਈ, ਲੋਕੀ ਕਹਿੰਦੇ ਹੌਸਲਾ ਨਹੀਂ ਹੁੰਦਾ, ਆ ਮੋਟਰਸਾਈਕਲਾਂ ਦਾ ਹੌਸਲਾ ਕੰਤੀ।
ਬਾਹਲਾ ਵੱਡਾ, ਬਾਹਲਾ ਵੱਡਾ। ਉਹ ਮੁੰਡਿਓ ਤੁਹਾਨੂੰ ਮੋਟਰਸਾਈਕਲ ਮਿਲਣਗੇ ਓਏ, ਉਹ ਤੁਹਾਨੂੰ ਅਗਲੇ ਸਾਲ ਮੋਟਰਸਾਈਕਲ ਮਿਲਣਗੇ। ਆਮਣਿਆ ਮੰਗੀ ਜੱਸਿਆ ਰਾਣਿਆ, ਪਰ ਇਧਰਲੇ ਪਾਸੇ ਏ ਆ ਬੱਲੇ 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 ਟੱਕਰ।
ਕਾਂਤੀ, ਆ ਆ ਜਿਹੜਾ ਲਗਾਨ ਹੈ, ਇਹ ਅੱਜ ਤੋਂ ਕਈ ਸਾਲ ਪਹਿਲਾਂ ਹੈਪੀ ਚਾਂਗਲੀ ਲਾਉਂਦਾ ਵੇਖਿਆ ਸੀਗਾ, ਤੇ ਚਾਂਗਲੀ ਵਾਲੇ ਹੈਪੀ ਨੇ ਆਹ ਲਗਾ ਲਾ ਕੇ ਦੁਨੀਆ ਦੇ ਵੱਡੇ ਵੱਡੇ ਧਾਵੀਆਂ ਨੂੰ ਠੱਲ ਪਾਈ ਹੈ। ਉਹ ਭਾਵੇਂ ਕਹਿੰਦੇ ਮੇਰੇ ਵੀਰੋ ਸੁੱਚਾ ਪਿੱਥੋਂ ਹੋਵੇ, ਉਹ ਭਾਵੇਂ ਘੋਨੀ ਰਾਣੀਆਂ ਵਾਲੀਆਂ ਹੋਵੇ, ਕਦੇ ਮੈਚ ਕੱਢ ਕੇ ਵੇਖੋ ਚਾਂਗਲੀ ਤੇ ਪਿੱਥੋਂ ਦਾ।
ਵੱਡੇ ਵੱਡੇ ਧਾਵੀਆਂ ਨੂੰ।
ਆ ਰੇਡ ਪੈ ਗਈ ਕਾਂਤੀ
ਹਾਂ, KABADDI ਪੈ ਗਈ ਹੈ ਬੰਟੀ ਦੀ ਮੇਰੇ ਮਿੱਤਰੋ, KABADDI ਪਾਉਣ ਲਈ ਵਾਧਾ ਹੋਇਆ। ਉਧਰਲੇ ਪਾਸੇ ਮੌੜਾ ਨਾਭੇ ਦੇ, ਮੌੜ ਨਾਭੇ ਦੇ ਮੁੰਡੇ ਆ, ਕਹਿੰਦੇ ਵੀ ਨਿੰਮੇ ਵਰਗੇ ਆ, ਪਰ ਨੰਬਰ ਬੰਟੀ ਲਈ। ਸਾਡਾ ਵੀਰ ਮੰਨਾ ਕਹਿੰਦਾ ਜੇ ਮੰਨਾ ਜੱਫਾ ਲਾਊ, ਰੋਮੀ ਦਿਓਲ ਤੇ ਅਮਨ ਆਸਟ੍ਰੇਲੀਆ ਗਿਆਰਾਂ ਸੌ ਹੈ। ਤੇ ਸੀਰਾ ਸਿੰਘ ਜੀ ਸ਼ੇਰਗਿੱਲ ਕਹਿੰਦੇ ਸਾਡੇ ਵੱਲੋਂ ਇਕੱਤੀ ਸੌ ਰੁਪਏ, ਜਿਹੜਾ ਮਰਜ਼ੀ ਜੱਫਾ ਲਾ ਦੇ Pharwahi ਆ। ਡਾਕਟਰ ਤਰਲੋਚਨ ਬੈਠਾ ਨਜ਼ਾਰਾ ਇਹਦਾ ਕਿਉਂ ਜੋਧਿਆ ਬਾਈ ਚਰਨਜੀਤ, ਬਾਈ ਮੀਤੇ, ਡਾਕਟਰ ਦੇ ਸਵਾਦ, ਦੇ ਸਵਾਦ, ਦੇ ਸਵਾਦ, ਦੇ ਸਵਾਦ। ਏ ਏ ਇੱਥੇ, ਏ ਇੱਥੇ, ਏ ਇੱਥੇ।
ਇੱਥੇ। ਓਏ ਜੱਫੇ ਤੇ ਜੱਫਾ Pharwahi ਵਾਲਿਓ, ਇੱਕ ਵਾਰੀ ਕਹਿ ਦੋ ਜੱਫੇ ਤੇ ਜੱਫਾ, ਠਾ ਜੱਫਾ ਲੱਗਦਾ ਆ KABADDI ਰਾਣੇ ਦੀ। ਰਾਣਾ ਮੈਂ ਜਦੋਂ ਪਹਿਲੇ ਸਾਲ ਆਇਆ ਨਾ, ਇਹ ਨਵਾਂ ਜਿਹਾ ਸੀਗਾ, ਪਰ ਜਦੋਂ ਮਿਹਨਤ ਕਰਕੇ ਦੁਬਾਰੇ ਗਰਾਊਂਡਾਂ 'ਚ ਆ ਕੇ ਬਿੱਲਿਆ ਵੇਖਿਆ, ਇਹਦੀ ਤੇ ਗੱਲ ਵੱਖਰੀ ਬਣੀ ਪਈ ਆ। ਰਾਣਾ KABADDI ਪਾਉਂਦਾ, ਪਲੇਅਰ ਬੜਾ ਸਿਆਣਾ, ਦੋ ਨੰਬਰ ਤੋਂ ਕਹਿੰਦੇ ਕੀਤੀ ਕੋਸ਼ਿਸ਼ ਹੈ ਮੇਰੇ ਵੀਰੋ, ਲੱਗਿਆ ਪਿਆ ਜ਼ੋਰ ਹੈ, KABADDI ਦਾ ਮੈਦਾਨ ਹੈ, ਤੀਹ ਸੈਕਿੰਡ ਦੀ KABADDI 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 KABADDI.
ਓ ਏ ਆ ਬੱਲੇ ਬੱਲੇ ਜੋਧਾ ਕੈਨੇਡਾ, ਡਾਕਟਰ ਜੱਗਾ, ਚਰਨਜੀਤ ਵਰਗੇ ਥੱਲੇ ਆ ਕੇ ਕਹਿੰਦੇ ਹੁਣ ਤਾਂ ਸੀਪੇ ਵਰਗੇ ਕਹਿੰਦੇ ਨਜ਼ਾਰਾ।
ਹੂਟਰ ਵਾਲੇ ਮੈਕ ਦੀ ਬਾਜ ਖੋਲੋ ਜੀ, ਸੇਮਾ ਸਾਊਂਡ ਜੀ ਬਾਜ ਖੋਲੋ ਯਾਰ।
ਲੱਕੀ ਆ ਗੁਰਵਿੰਦਰ ਨੂੰ ਪੁੱਛ ਖੁਸ਼ ਹੈ, ਸੀਪੇ ਨੂੰ ਪੁੱਛ ਖੁਸ਼ ਹੈ, ਉਹ ਹੀ ਟੈਨਸ਼ਨ ਜੀ ਲਈ ਬੈਠਾ ਸੀ। ਇਹ ਬਾਬਾ ਥੰਮਣ ਸਿੰਘ ਆਪਣੀ ਕਰਨ ਵਾਲੇ। ਬਹੁਤ ਧੰਨਵਾਦ ਆ ਡਾਕਟਰ ਤਰਲੋਚਨ, ਠੀਕ ਹੈ ਨਾ ਸਵਾਦ? ਕਿਉਂ ਡਾਕਟਰ ਜੱਗਾ ਜੀ, ਸਰਪੰਚ ਸਾਹਿਬ ਖੁਸ਼ ਹੋ? ਮੀਤਾ ਬਾਈ ਆ ਯੋਧਾ ਕੈਨੇਡਾ, ਨਜ਼ਾਰੇ ਲਈ ਜਾਂਦੇ ਮੈਂ ਇਹਦੇ ਚਰਨਜੀਤ ਬਾਈ।
ਇਧਰ ਕਾਂਤੀ ਮੰਗੀ ਦੇ ਪੰਜ ਡਾਲਰ ਜਿਹੜੇ ਪੁੱਜ ਗਏ ਆ ਸਾਡੇ ਸੇਮੇ ਸਾਊਂਡ ਦੇ ਬੰਨਿਓ। ਅੱਜ ਵਾਲੇ ਮੈਚ ਨੇ ਦੁੱਖ ਤੋੜ ਦਿੱਤੇ ਆ। ਨਰੋਲ KABADDI ਦਾ ਜਨੂਨ ਲੋਕਾਂ ਦੇ ਸਿਰ ਚੜ ਕੇ ਬੋਲ ਰਿਹਾ ਮੇਰੇ ਵੀਰੋ। ਅਗਲੀ ਰੇਡ, ਅਗਲਾ ਮੈਚ ਬਸ਼ੋਆਣਾ ਤੇ ਢੰਡੋਲੀ, ਇਹ ਵੀ ਟੀਮਾਂ ਰੈਡੀ ਰਹਿਣਗੀਆਂ, ਇਹ ਵੀ ਟੀਮਾਂ ਤਿਆਰ ਰਹਿਣਗੀਆਂ। ਵਗਦੇ ਸਮੁੰਦਰਾਂ ਦੇ ਮੁੱਖ ਮੋੜ ਤੇ ਧੰਨ ਧੰਨ ਹੋ ਗਈ ਹੈ KABADDI ਵਾਲਿਓ। ਰਾਜੇ ਖੇਲੇ ਮਿੱਤਰਾਂ ਨੇ ਦੁੱਖ ਤੋੜ। ਇੱਥੇ ਓਏ, ਇੱਥੇ ਓਏ ਮੌੜਾ, ਇੱਥੇ ਓਏ ਜੱਗੀ, ਨੰਬਰ ਰੇਡਰ ਦਾ।
ਲੱਕੀ ਬਾਈ ਸਾਡੇ ਮਨੀਲ ਵਾਲੇ ਰਾਣਾ ਬਾਈ ਅਮਣੀ ਤੇ ਹਰਪ੍ਰੀਤ ਮਨੀਲ ਵਾਲੇ ਜੱਸੀ ਵਰਗੇ ਬਾਈ ਕਹਿੰਦੇ ਜਿੰਨੇ ਵੀ ਤੁਸੀਂ ਰੇਡਰ ਨੰਬਰ ਲਾਓਗੇ ਹੁਣ ਇੱਕੀ ਸੌ ਰੁਪਿਆ। ਹੀਰਾ ਸਿੰਘ ਜੀ ਸ਼ੇਰਗਿੱਲ ਕਹਿੰਦੇ ਵੀ ਤੁਹਾਡਾ ਹਰ ਇੱਕ ਜੱਫਾ ਇਕੱਤੀ ਸੌ ਦਾ। ਆਹ ਮੋਟਰਸਾਈਕਲਾਂ ਦੇ ਵੱਡੇ ਲਾਣ, ਪਰ ਬੰਟੀ KABADDI ਪਾਉਣ ਲਈ ਵਾਧਾ ਹੋਇਆ। ਚੋਟੀ ਦਾ ਮੈਚ ਮੌੜਾ ਵਾਲੇ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ ਲੱਖੀ।
ਬੱਲੇ ਵੇ ਗੱਭਰੂ, ਐਦਰ ਮਣੀ ਬੈਲਜੀਅਮ ਸੀਗਾ ਨਾ ਬਾਈ, ਸ਼ੈਣੀ ਬੈਲਜੀਅਮ ਮਣੀ, ਹਰ ਇੱਕ ਜੱਫਾ ਮਣੀ ਦਾ ਮੰਨੇ ਦਾ ਇੱਕ ਹਜ਼ਾਰ ਦਾ ਹੋਣਾ। ਸ਼ੈਣੀ ਬੈਲਜੀਅਮ ਭਰਾ ਸਾਡਾ ਐਲਾਨ ਕਰਾ ਰਿਹਾ ਹੈ, ਮੰਨੇ ਦਾ ਹਰ ਇੱਕ ਜੱਫਾ ਇੱਕ ਹਜ਼ਾਰ ਦਾ ਹੈ। ਆ KABADDI ਕਹਿੰਦੇ ਨਿੰਮੇ ਨੇ ਪਾਈ ਹੈ, ਮੁੰਡੇ ਨੇ ਕੋਸ਼ਿਸ਼ ਕਰੀ ਹੈ, ਨੰਬਰ ਕਹਿੰਦੇ ਰੇਡਰ ਦੇ ਹਿੱਸੇ ਦੇ ਵਿੱਚ ਫਿਰ ਜੁੜ ਚੁੱਕਿਆ। ਆ ਗਏ ਨੇ ਖਿਡਾਰੀ, ਦੇਖੋ ਖਿੱਚ ਕੇ ਤਿਆਰੀਆਂ ਮਿਹਨਤਾਂ ਦੇ ਨਾਲ, ਦੇਖੋ ਬਾਡੀਆਂ ਸ਼ਿੰਗਾਰੀਆਂ।
ਆਓ ਆਓ ਲੱਗਣਾ ਮੈਦਾਨ ਵਿੱਚ ਜ਼ੋਰ ਅੱਡੀ ਚੋਟੀ ਦਾ।
ਬੰਦਾ ਕੌਡੀ ਤੋਂ ਹੀਰਾ ਬਣ ਜੇ, ਜਿਹਨੂੰ ਲੱਗ ਜੇ ਇਸ਼ਕ ਖੇਡ KABADDI ਦਾ।
ਇਹਨੂੰ ਮੋਟਰਸਾਈਕਲ ਮਿਲਣਾ ਲੱਖੀ, ਜਿਹੜਾ ਮੁੰਡਾ ਹੁਣ KABADDI ਮਾਰਿਆ। ਸਾਡੇ ਯਾਰਾਂ ਨੇ ਵੱਡੇ ਸਨਮਾਨ ਕਰਨੇ ਨੇ। ਸਾਡਾ ਵੀਰ ਗੁਰਪ੍ਰੀਤ ਦਾ ਭਰਾ, ਆਓ ਦੇਖਦਾ ਸਿੱਧੂ ਗੁਰਮੀਤ ਯੂਕੇ ਦੇ ਵਿੱਚ ਗੁਰਮੀਤ ਬਾਈ ਆ, ਤੇ ਬਿੱਲਾ ਵੀਰ ਸਿੱਧੂ ਕੈਨੇਡਾ, ਉਹ ਤੇ ਨਾਲ ਗਰਜਾ ਸਿੱਧੂ ਦਿਲਪ੍ਰੀਤ ਆ। ਉਹ ਕਹਿੰਦੇ ਇਹਨੂੰ ਮੋਟਰਸਾਈਕਲ ਦੇਣਾ, ਪਰ ਰਾਣਾ ਕਹਿੰਦਾ, ਰਾਣਾ ਕਹਿੰਦਾ ਆਓ ਮੇਰਾ ਪਿੰਡ ਹੈ, ਮੇਰਾ ਪਿੰਡ ਹੈ, ਮੇਰਾ ਪਿੰਡ ਹੈ, ਮੇਰਾ Pharwahi ਪਿੰਡ ਹੈ, ਮੇਰਾ Pharwahi ਪਿੰਡ ਹੈ ਲੱਖੀ, ਮੇਰਾ Pharwahi ਪਿੰਡ ਹੈ। ਆ ਜਾ ਫਿਰ ਚੋਟੀ ਦਾ ਮੈਚ ਆ, ਪੁੱਛ ਸੰਗਤ ਤੋਂ ਬਾਈ ਨਜ਼ਾਰਾ ਆਉਂਦਾ।
ਇੱਕ ਨਾ ਇੱਕ ਮਿੰਟ ਕਾਂਤੀ, ਡਾਕਟਰ ਸਾਹਿਬ ਕਿੱਥੇ ਜੀ? ਇੱਥੇ ਮੇਰੇ ਨਾਲ ਕਰਿਓ ਸੰਪਰਕ। ਇੱਕ ਨਿੱਕਾ ਜਿਹਾ ਬੱਚਾ ਯਾਰ, ਉਹਦੇ ਕੱਟ ਪੈ ਗਿਆ। ਮੈਂ ਬੇਨਤੀ ਕਰਦਾ ਕਿ ਡਾਕਟਰ ਸਾਹਿਬ ਆਇਓ ਜੀ ਕਰਾਂ ਇਧਰਲੀ ਸਾਈਡ। ਮੈਂ ਬੇਨਤੀ ਕਰਦਾ ਜਿੱਥੇ ਵੀ ਡਾਕਟਰ ਸਾਹਿਬ ਮੇਰੀ ਆਵਾਜ਼ ਸੁਣ ਰਹੇ ਆ, ਉਹ ਐਂਟਰੀ ਕਮੇਟੀ ਵਾਲੇ ਟੇਬਲ ਕੋਲੇ ਪਹੁੰਚਣ। ਕਾਂਤੀ ਕਰੀਂ ਗੱਲ।
ਵਾਹ ਜੀ, ਮੈਂ ਪਹਿਲਾਂ ਕਿਹਾ ਸੀਗਾ ਵੀ ਯੋਧਾ ਕੈਨੇਡਾ ਮਨਦੀਪ ਵਰਗੇ ਕਹਿੰਦੇ ਸਰਬਰਾਹ ਹੀ ਹੈ। ਵਾਹ ਓਏ ਬੰਟੀ, ਲੋਕਾਂ ਦਾ ਦਿਲ ਜਿੱਤ ਲਿਆ। ਇੱਕ Pharwahi ਵਾਲੋ ਜੇ ਤਾਂ ਸਵਾਦ ਆਉਂਦਾ, ਐਡਾ ਕੁ ਲਲਕਾਰਾ ਮਾਰੂ ਬਰਨਾਲੇ ਤੱਕ ਜਾਵੇ, ਜੇ ਸਵਾਦ ਆਉਂਦਾ, ਜੇ ਸਵਾਦ ਆਉਂਦਾ। ਆਹ ਮੁੰਡੇ ਕਹਿੰਦੇ ਧੱਕ ਪਾਈ ਫਿਰਦੇ ਆ Pharwahi ਵਾਲੇ, ਚੋਟੀ ਦਾ ਮੈਚ ਹੈ। ਆਹ KABADDI ਪਾਉਣ ਲਈ ਵਾਧਾ ਹੋਇਆ ਬਾਈ ਬਿੰਦਰੀ ਵਰਗੇ ਸਾਡੇ ਭਰਾ, ਉਹਨਾਂ ਵੱਲੋਂ ਵੱਡੇ ਸਰਕਾਰ। ਬੰਟੀ ਦੀ ਪਈ ਹੋਈ KABADDI, ਆਏ ਹਾਏ, ਇੱਥੇ ਰੱਖ। ਰਾਣਾ ਮਨੀਲਾ, ਅਮਨੀ ਬਾਈ, ਹਰਪੀ ਮਨੀਲਾ ਤੇ ਜੱਸੀ ਬਾਈ ਕਹਿੰਦੇ ਜਿੰਨੇ ਵੀ ਰੇਡਰ ਨੰਬਰ ਲੈਣਗੇ ਇੱਕੀ ਇੱਕੀ ਸੌ ਦੇ ਆ। ਮੌੜਾਂ ਵਾਲਾ ਜੱਗੀ ਆ ਗਿਆ ਲੱਖੀ, ਮੌੜਾਂ ਵਾਲਾ
ਜੱਗੀ ਭਲਵਾਨ ਆ ਗਿਆ। ਤੂੰ ਕਸ਼ਮੀਰ ਇੱਕ ਮਿੰਟ ਖੜ ਕੇ ਰਹੋ। ਉਧਰ ਮੰਨੇ ਦੇ ਦੋ ਜੱਫਿਆਂ ਤੇ ਇਕਵੰਜਾ ਸੌ ਰੁਪਇਆ ਗੁੱਲੂ ਆੜਤੀ ਐਲਾਨ ਕਰਾ ਰਿਹਾ, ਪਰ ਜੱਗੀ ਕਹਿੰਦਾ ਵੀ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਾ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਡੈਨੀ ਬਾਈ ਇੱਕ ਮਿੰਟ ਰੁਕੀ, ਇੱਕ ਮਿੰਟ ਖੜਾਈ ਬਾਈ, ਆ ਲਾਈਨ ਕਲੀਅਰ ਕਰੋ
ਹਾਂ
ਬਾਈ, ਇੱਕ ਮਿੰਟ ਰੁਕੀ ਗੁਰਵਿੰਦਰ ਬਾਈ, ਸੰਦੀਪ ਬਾਈ, ਆ ਲਾਈਨ ਕਲੀਅਰ ਕਰਾ ਪਿੱਛੋਂ ਯਾਰ।
ਬਾਈ।
ਭਾਈ ਨੇ ਉਹ ਵੀਰੇ ਕਰ ਦੋ ਲਾਈਨ ਕਲੀਅਰ ਮਾੜੀ ਮਾੜੀ, ਹੱਥ ਬੰਨ ਕੇ ਬੇਨਤੀ ਹੈ, ਲਾਈਨ ਕਲੀਅਰ ਕਰ ਦਿਓ ਜੀ।
ਮੰਨੇ ਦਾ ਜੱਫਾ ਕੀ ਬਾਤ ਹੈ।
ਹੁਣ ਪਾ ਵੀ ਰੇਡਰਾਂ ਨੇ ਆ ਕੇ
ਉਧਰ ਬਹੁਤ ਧੰਨਵਾਦ ਆ ਜਿੰਨੇ ਵੀ ਰੇਡਰ ਨੰਬਰ ਲੈਣਗੇ। ਰਾਣਾ ਮਨੀਲਾ, ਅਮਨੀ ਬਾਈ, ਹਰਪ੍ਰੀਤ ਮਨੀਲਾ, ਜੱਸੀ ਬਾਈ ਕਹਿੰਦਾ ਵੀ ਹਰ ਇੱਕ ਨੰਬਰ, ਡਾਕਟਰ ਤਰੋਜਨ ਕਹਿੰਦਾ ਵੀ ਇੱਕੀ ਸੌ ਦਾ ਹੋਊ ਰੇਡਰ ਦਾ, ਲੱਖੀ ਇੱਕੀ ਸੌ ਦਾ ਹੋਊ ਬਾਈ। ਉਧਰ ਦੇਖਦਾ ਮੀਤਾ ਬੈਲਜੀਅਮ, ਚਰਨਜੀਤ ਬੈਲਜੀਅਮ, ਡਾਕਟਰ ਜੱਗਾ ਸਰਪੰਚ, ਯੋਧਾ ਕੈਨੇਡਾ ਨਜ਼ਾਰੇ ਲਈ ਜਾਂਦੇ ਆ ਸਨੀ ਭੋਗੀ ਵਾਲਾ।
ਉਧਰ ਜੋਧਾ ਕੈਨੇਡਾ ਤੇ ਜੱਗਾ ਡਾਕਟਰ ਸਰਪੰਚ ਕਹਿੰਦੇ ਵੀ ਹੁਣ ਤੋਂ ਲੈ ਕੇ ਜਿੰਨੇ ਜਫੇ Pharwahi ਵਾਲਿਆਂ ਦੇ ਹਰ ਇੱਕ ਜਫੇ ਦਾ ਇਕਾਹਠ ਸੌ ਜਿਹੜਾ ਦਿੱਤਾ ਜਾਣਾ ਹੈ, ਹਰ ਇੱਕ ਜਫੇ ਦਾ ਇਕਾਹਠ ਸੌ ਦਿੱਤਾ ਜਾਣਾ ਹੈ। ਇਧਰਲੇ ਪਾਸੇ ਲੈ ਕੇ ਆਓ ਬਈ, ਇਤਰਾਜ਼ ਬੰਦ ਕੀਤਾ ਹੋਇਆ ਵੀਰੇ, ਇਹਦੇ ਤੀਜੇ ਰਾਉਂਡ 'ਚ ਹੀ ਬੋਲ ਕੇ ਬੰਦ ਕਰਤਾ ਸੀਗਾ। ਰਾਣਾ ਫਿਰ KABADDI ਪਾ ਰਿਹਾ, ਚਾਰ ਹੈ, ਚਾਰੇ ਦੇ ਚਾਰੇ ਕਾਇਮ ਹੈ, ਚਾਰੇ ਦੇ ਚਾਰੇ ਰੈਡੀ ਹੈ, ਚਾਰਾਂ ਚੋਂ ਕੌਣ ਰੇਸ਼ਮਾ ਘਰ ਉਹ ਵੱਖਰੀ ਗੱਲ ਸੁਣਿਆ ਵੀਰ।
ਲਓ ਆਹ ਰੇਡ ਤੇ ਧਰਮਪ੍ਰੀਤ ਕੈਨੇਡਾ ਮੋੜੋ ਪੰਜ ਸੌ ਰੁਪਏ, ਜਿੱਧਰ ਮਰਜ਼ੀ ਵਗ ਜਾਏ ਨੰਬਰ ਜੀ। ਆਓ ਧਰਮਪ੍ਰੀਤ ਸਾਡਾ ਵੀਰ ਕੈਲਗਰੀ ਵਾਲਾ, ਪਰ ਮੈਨੂੰ ਲੱਗਦਾ ਮੌੜਾ ਵਾਲਾ ਮੌੜਾ ਵਾਲਾ ਮੌੜਾ ਵਾਲਾ ਟੱਕਰ ਟੱਕਰ ਰਾਣਾ ਜ਼ੋਰ ਮਾਰਿਆ, ਪਰ ਇਧਰਲੇ ਪਾਸੇ ਨੰਬਰ ਇਹ ਪੰਜ ਸੌ ਰੁਪਿਆ ਕੈਲਗਰੀ ਵਾਲਾ ਧਰਮਪ੍ਰੀਤ ਕਹਿੰਦਾ ਆਪਾਂ ਜਾਫੀ ਨੂੰ ਦੇ ਦਈਏ। ਚੋਟੀ ਦਾ ਮੈਚ ਹੈ, ਹਰ ਇੱਕ ਜੱਫਾ ਕਹਿੰਦੇ ਹੀਰਾ ਸਿੰਘ ਜੀ ਸ਼ੇਰਗਿੱਲ ਕਹਿੰਦਾ Pharwahi ਵਾਲਿਆਂ ਦਾ ਇਕੱਤੀ ਸੌ ਦਾ, ਉਧਰ ਇਕਾਹਠ ਇਕਾਹਠ ਸੌ ਦੀ ਗੱਲ ਹੋ ਗਈ ਹੈ।
ਇਕਾਹਠ ਸੌ ਦੀ ਗੱਲ ਹੋ ਗਈ ਹੈ। ਹਿੰਮਤਪੁਰੇ ਤੇ ਸੇਖੇ ਦੇ ਮੈਚ ਦੀ ਇੱਕ ਰੇਡ ਰਹਿੰਦੀ ਹੈ ਜੀ ਜਿੱਤ ਹਾਰ ਵਾਲੀ, ਉਹ ਵੀ ਟੀਮਾਂ ਨੇੜੇ ਰਹਿਣ, ਇਹ ਮੇਰੀ ਬੇਨਤੀ ਆ। ਹਾਂਜੀ ਕੰਤੀ ਜੀ,
ਬਹੁਤ ਧੰਨਵਾਦ ਹੈ ਬਾਈ। ਜੋਧਾ ਕੈਨੇਡਾ, ਮੀਤਾ ਬਾਈ, ਚਰਨਜੀਤ ਬੈਲਜੀਅਮ ਤੇ ਜੱਗਾ ਕਹਿੰਦਾ ਵੀ ਹਰ ਇੱਕ ਜਫਾ ਇਕਾਹਠ ਸੌ ਦਾ, ਇਕਾਹਠ ਸੌ ਦਾ, ਇਕਾਹਠ ਸੌ ਦਾ ਮੰਗੀ ਦੇਖੀ ਓਏ।
ਇੱਧਰ ਇੱਕ ਐਲਾਨ ਹੋਰ ਸੁਣ ਲਾ, ਜੇ ਅੱਜ Pharwahi ਫਾਸਟ ਆਉਂਦੀ ਹੈ, ਸ਼ੈਨੀ ਬੈਲਜੀਅਮ ਕਹਿੰਦਾ ਇੱਕ ਲੱਖ ਰੁਪਈਆ ਪਿੰਡ ਦੀ ਟੀਮ ਨੂੰ ਦਿੱਤਾ ਜਾਵੇਗਾ।
ਬੋਲੇ ਸੋਹਣਿਆ।
ਸ਼ੈਨੀ ਕਹਿੰਦਾ ਯਾਰੀ ਆ ਮੀਤੇ ਤੇ ਚਰਨਜੀਤ ਨਾਲ, ਚਰਨਜੀਤ ਛੋਲਿਆਂ ਦਾ ਵੱਢ ਨਹੀਂ, ਯਾਰੀ ਐ ਫੱਟੇ ਤੇ ਗੱਡੇ ਕਿੱਲ ਵਰਗੀ, ਕੋਈ ਛੋਲਿਆਂ ਦਾ ਵੱਢ ਨਹੀਂ। ਆਹ ਕਹਿੰਦੇ ਮੁੰਡਾ ਕੋਸ਼ਿਸ਼ ਕਰ ਰਿਹਾ, ਟੱਕਰ ਟੱਕ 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 ਟੱਕਰ।
ਆਏ ਹਾਏ ਆਏ ਹਾਏ ਆਏ ਹਾਏ, ਉਹ Pharwahi ਵਾਲੋ ਸਵਾਦ ਆਉਂਦਾ ਲਲਕਾਰਾ ਠੋਕ। ਕਿਆ ਬਾਤ ਆ, ਉਹ ਦੇਖੋ ਮੈਂ ਕਿਹਾ ਸੀ ਨਾ ਸਾਲਟਾ ਲਾ ਦੇਣਗੇ, ਆਓ ਦੇਖ ਲਾਤੀਆਂ ਮੁੰਡਿਆਂ ਨੇ।
ਇੱਕ ਮਿੰਟ, ਆ ਜੱਗੀ ਆਇਆ ਮੇਰੇ ਕੋਲੇ, ਕਹਿੰਦਾ ਜਿੰਨੀ ਸਪੋਰਟ ਪਿੰਡ ਵਾਲਿਆਂ ਦੀ ਅੱਜ Pharwahi ਵਾਲਿਆਂ ਨੇ ਕੀਤੀ ਆ, ਕਹਿੰਦਾ ਮੇਰਾ ਦਿਲ ਐਂ ਕਰਦਾ ਵੀ ਇਹ ਮੁੰਡੇ ਅੱਜ ਜਿੱਤ ਜਾਣ।
ਇੱਕ ਤਾੜੀ ਮਾਰੋ ਯਾਰ, ਆਹ ਸਪੋਰਟਸਮੈਨ ਸਪਿਰਿਟ ਹੈ ਵੀ ਮੁੰਡਾ ਕਹਿੰਦਾ ਯਾਰ ਐਡੀ ਸਪੋਰਟ ਪਿੰਡ ਬੰਨਿਓ, ਇਹ ਕੋਈ ਕੋਈ ਕਰਦਾ ਜੱਗੀ, ਇਹ ਕੋਈ ਕੋਈ ਕਰਦਾ ਚੰਦਰਿਆ, ਇਹ ਆਉਂਦੀ ਵੀ ਕਿਸੇ ਕਿਸੇ ਦੇ ਹਿੱਸੇ ਆ। ਕੰਤੀ ਟੱਕਰ ਕਾਦੀ, ਮੇਲਾ ਬਣਿਆ ਪਿਆ,
ਹਾਂ, ਮੇਲਾ ਬਣਿਆ ਪਿਆ, ਮੇਲਾ ਬਣਿਆ ਪਿਆ। ਆਓ ਦੇਖਦਾ, ਬਹੁਤ ਧੰਨਵਾਦ ਰਾਣਾ ਬਾਈ, ਆਮਣੀ ਵੀਰ, ਹਰਪੀ ਮਨੀਲਾ ਤੇ ਜੱਸੀ ਬਾਈ ਕਹਿੰਦਾ ਵੀ ਜਿੰਨੇ ਵੀ ਨੰਬਰ ਲੈਣਗੇ ਰੇਡਰ, ਡਾਕਟਰ ਤਰਲੋਚਨ ਕਹਿੰਦਾ ਇੱਕੀ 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 ਸੌ ਦੇ। ਪਰ ਇਧਰਲੇ ਪਾਸੇ ਨੰਬਰ ਰਾਣੇ ਦਾ, ਨੰਬਰ ਗੁੱਲੂ ਬਾਣੀਆ ਰਾਣੇ ਦਾ, ਨੰਬਰ ਰਾਣੇ ਦਾ, Pharwahi ਵਾਲੇ ਦਾ। ਮੌੜ ਵਾਲਾ ਜੱਗੀ ਭਲਵਾਨ ਆ ਗਿਆ। ਕਿਆ ਬਾਤ ਆ, ਜੱਸਾ ਜੇ ਦੋ ਜੱਫੇ ਲਾਉਂਦਾ।
ਜੱਗੀ ਜੱਗੀ ਉਧਰ ਰਾਜਾ ਪੱਖੋਂ ਭਾਈ ਆ ਸਾਡਾ, ਉਹ ਵੀ ਪੁੱਜਿਆ ਹੋਇਆ ਜੱਗੀ ਦੇ ਪੁੱਠੀ ਪਾਉਣ ਦੀ ਕੋਸ਼ਿਸ਼ ਕਰੀ ਆ, ਪਰ ਜੱਗੀ ਕਿੱਥੇ ਲੋਟ ਆਉਂਦਾ, ਜੱਗੀ ਕਿੱਥੇ ਹੱਥ ਧਰਾਉਂਦਾ। ਨੰਬਰ ਰੇਡਰ ਦਾ, ਤਾੜੀਆਂ ਇੱਕ ਵਾਰੀ।
ਵਾਹ ਜੀ ਵਾਹ, ਜੱਸਾ ਜੇ ਦੋ ਜੱਫੇ ਲਾਉਂਦਾ। ਗੁੱਲੂ ਬਾਣੀਆ ਕਹਿੰਦਾ ਮੇਰੇ ਵੱਲੋਂ ਗਿਆਰਾਂ ਹਜ਼ਾਰ ਕਰ ਦੋ, ਮੇਰੇ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਕਰ ਦੋ। ਵਾਹ ਓਏ ਬੰਟੀ, ਅੱਜ ਦਾ ਕਹਿੰਦੇ ਮੌੜਾਂ ਤੇ ਮਾਂ ਦਾ ਪੁੱਤਾ ਜਿਹੜਾ ਮੈਚ ਕਹਿੰਦੇ Pharwahi ਦਾ ਲੱਗਾ ਪਿਆ, ਐਂ ਲੱਗਦਾ ਜਿਵੇਂ SHAHKOT ਦਾ ਸਰਹਾਣਾ ਰੋਡ ਦੀ ਟੱਕਰ ਹੋਵੇ।
ਸਰਹਾਣਾ ਰਣੀਆਂ ਦੀ ਟੱਕਰ ਐ ਤੋਂ ਕਈ ਸਾਲ ਪਹਿਲਾਂ ਹੁੰਦੀ ਸੀਗੀ। ਲੈ ਵੀ ਬੰਟੀ, ਇੱਕ ਪਾਸੇ ਤੇਰੀ KABADDI, ਬੱਲੇ ਓਏ ਗੱਭਰੂ ਐ,
ਬੱਲੇ ਓਏ ਗੱਭਰੂਆ,
ਧੰਨ ਧੰਨ ਕਰਾਤੀ ਓਏ ਚੋਬਰਾ।
ਨਹੀਂ ਉਹ ਰੀਸਾਂ ਗੱਭਰੂ ਐ।
ਇੱਕ ਮਿੰਟ ਕਾਂਤੀ, ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ ਦਿਓ। ਇਧਰ ਸ਼ੈਣੀ ਬਾਈ ਕਹਿੰਦਾ ਵੀ ਬੰਟੀ ਮੰਗ ਲੈ ਜਿਹੜਾ ਕੋਈ ਮੰਗਣਾ, ਅਗਲੇ ਸਾਲ ਉਸੇ ਚੀਜ਼ ਨਾਲ ਸਨਮਾਨ ਕਰ ਦੇਣਾ। ਇਹ ਸ਼ੈਣੀ ਆ ਬੈਲਜੀਅਮ ਵਾਲਾ। ਨੰਬਰ ਦੱਸੋ ਜੀ ਕਿੰਨੇ ਕਿੰਨੇ, ਦੱਸੋ ਕਿੰਨੇ ਕਿੰਨੇ ਆ।
ਕਿਆ ਬਾਤ,
ਕਿਉਂ ਜੱਗੀ, ਐਡੀ ਸਪੋਰਟ ਪਿੰਡ ਨੂੰ ਕਰੀ ਆ।
ਦਿਲੋਂ ਖੁਸ਼ੀ ਹੈ ਬਾਈ ਇਹ ਬਾਈ ਯਾਰ ਵੀਹ ਸਾਲ ਖੇਡ ਲਏ, ਲੋਕਾਂ ਨੇ ਬਹੁਤ ਪਿਆਰ ਦਿੱਤਾ ਹਨਾ, ਸਦਾ ਅਸੀਂ ਨਹੀਂ ਰਹਿੰਦੇ, ਪਰ ਅੱਜ ਸੱਚੀ ਦਿਲੋਂ ਖੁਸ਼ੀ ਹੋਈ ਜੇ ਹਰ ਇੱਕ ਪਿੰਡ ਇੰਨੀ ਸਪੋਰਟ ਕਰੇ ਹਨਾ, ਆਪਣੇ ਏਰੀਏ ਦੀਆਂ ਟੀਮਾਂ ਖਤਮ ਹੋ ਗਈਆਂ, ਪਿੰਡ ਪਿੰਡ ਫੇਰ ਖੜੀਆਂ ਹੋ ਜਾਣਗੀਆਂ ਹਨਾ। ਸੱਚੀ ਬਾਈ ਪ੍ਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ, ਮੁੰਡੇ ਅੱਗੇ ਵਧਣ। ਮੈਂ ਦਿਲੋਂ ਖੁਸ਼ ਹਾਂ ਯਾਰ, ਇਹ ਜਿੱਤੇ ਆ, ਮੈਨੂੰ ਹਾਰ ਦਾ ਕੋਈ ਅਫਸੋਸ ਨਹੀਂ ਬਾਈ।
ਵਾਹ ਓਏ ਪਹਿਲਵਾਨਾ।
ਇੱਕ ਵਾਰੀ ਤਾੜੀ ਮਾਰੋ ਯਾਰ ਜੱਗੀ ਬਾਈ ਦੇ ਨਾਂ ਤੇ। ਸਾਢੇ ਪੰਦਰਾਂ ਨੰਬਰ Pharwahi ਦੇ, ਤੇਰਾਂ ਨੰਬਰ ਮੌੜ ਨਾਭੇ ਦੇ। ਚਰਨਜੀਤ ਬਾਈ, ਤੇਰੇ ਮੋਟਰਸਾਈਕਲਾਂ ਤੋਂ ਇੱਕ ਕਦਮ ਦੂਰ ਰਹਿ ਗਏ ਮੁੰਡੇ, ਸੈਮੀ 'ਚ ਪੁੱਜ ਗਏ। ਬਾਈ ਦਾ, ਚਰਨਜੀਤ ਬਾਈ ਦਾ ਦੋ ਲੱਖ ਨਾਲ ਸਨਮਾਨ ਜੱਗੀ ਦਾ ਕੀਤਾ ਸੀਗਾ। ਲੈ ਵੀ ਚਰਨਜੀਤ ਬਾਈ, ਧੰਨਵਾਦ ਆ ਤੇਰਾ। ਇੱਕ ਰੇਡ ਜਿੱਤ ਹਾਰ ਵਾਲੀ ਰਹਿੰਦੀ ਆ ਬਾਈ। ਹਿੰਮਤਪੁਰੇ ਦੀ ਟੀਮ ਸੈੱਟ ਲਾਵੇ, ਜਿੱਤ ਹਾਰ ਵਾਲੀ ਰੇਡ ਸੇਖੇ ਵਾਲੇ ਮੁੰਡੇ ਪਾਉਣ।
ਹਾਂ ਬੰਟੀ ਭਾਈ, ਆ ਕੇ ਤੂੰ ਪੈਸੇ ਜੀਤੀ ਸੰਧੂ ਕਹਿੰਦਾ ਮੈਥੋਂ ਵੀ ਲੈ ਜਾ। ਇੱਕ ਮੈਂ ਬੇਨਤੀ ਕਰਦਾ, ਦੇਖੋ ਹਾਂ ਮੇਰੇ ਕੋਲੇ,
ਕੰਤੀ ਇੱਕ ਪੰਜ ਸੌ ਲੱਗਿਆ ਸੀਗਾ ਰੇਡ ਤੇ, ਉਹ ਜੱਫਾ ਲਾਇਆ ਸੀ ਰੇਸ਼ਮ ਨੇ।
ਹਾਂ ਉਹ ਮੇਰੇ ਕੋਲੇ ਕੋਲੇ ਖੜੇ, ਕੋਈ ਨਾ ਆ ਅੰਕਲ ਜੀ ਕੋਲੇ ਖੜੇ ਆਪਣੇ ਵੀਰ, ਉਹ ਪੰਜ ਸੌ ਦੇ ਦੇਣਗੇ। ਬਹੁਤ ਧੰਨਵਾਦ ਹੈ।
ਬਾਈ ਇੱਕ ਬੇਨਤੀ ਆ, ਭਾਵੇਂ ਕੋਈ ਪ੍ਰਬੰਧਕ ਆ, ਕੋਈ ਵੀ ਆ, ਬਾਈ ਇਹਦਾ ਗਰਾਊਂਡ ਕਲੀਅਰ ਕਰੀਏ ਆਪਾਂ। ਹਾਂ ਵੀ ਗੋਲੂ ਮੰਨਾ, ਜਿਹੜਾ ਮੋਟਰਸਾਈਕਲ ਕਵੇਗਾ ਗੁੱਲੂ ਬਾਣੀਆਂ।